ਇਹ ਗੱਲ ਕਹਿਣਾ ਕਿ ਜੋ ਬੇਟੀ ਮੇਰੀ ਨੇ ਗਲਤੀ ਕੀਤੀ ਆ ਕੋਮਲਪ੍ਰੀਤ ਕੌਰ ਨੇ, ਉਹਨੇ ਆਪਣੇ ਗਲਤੀ 'ਚ ਹੁਣ ਸੁਧਾਰ ਕਰੇ। ਕੋਈ ਆਪਾਂ ਨਸ਼ਾ ਪਤਾ ਨਹੀਂ ਕਰਦੇ, ਨਾ ਆਪਾਂ ਕੁੱਟ ਕਟਈਆ ਕਿਸੇ ਨਾਲ ਕੀਤਾ ਵਾ। ਜੋ ਇਲਜ਼ਾਮ ਲੱਗੇ ਆ ਹੁਣ ਮਹਾਰਾਜ ਜਾਣਦਾ ਵਾ। ਜੋ ਸੱਚ ਆ ਸੱਚ ਸਾਹਮਣੇ ਆ ਜਾਂਦਾ, ਝੂਠ ਆ ਝੂਠ ਸਾਹਮਣੇ ਆ ਜਾਂਦਾ ਵਾ। ਸਿਰਫ ਪੈਸਿਆਂ ਦੀ ਖਾਤਰ ਆਪਾਂ ਫਰੋਡ ਨਾ ਮਾਰੀਏ, ਮਾਂ ਪਿਓ ਨੂੰ ਮਾਂ ਪਿਓ ਸਮਝੀਏ।
ਇਲਜ਼ਾਮ ਉਹਨਾਂ ਨੇ ਬੇਟੀ ਨੇ ਲਾਇਆ ਕਿ ਸਾਡੇ ਪਿਤਾ ਜੀ ਸਾਰੀ ਜ਼ਮੀਨ ਵੇਚ ਕੇ ਖਾ ਗਏ ਆ। ਜ਼ਮੀਨ ਤੁਹਾਡੀ ਕਿੰਨੀ ਸੀ ਔਰ ਅੱਜ ਕਿੰਨੀ ਆ?
ਮੈਂ ਤੁਹਾਨੂੰ ਗੱਲਾਂ ਦੱਸ ਨਹੀਂ ਸਕਦੀ, ਕਿਉਂ ਜੇ ਮੈਂ ਦੱਸਾਂ ਤੇ ਕੰਨਾਂ 'ਚ ਉਂਗਲਾਂ ਪਾਓਗੇ। ਤੇ ਮੈਂ ਨਹੀਂ ਆ, ਮੇਰਾ ਰੱਬ ਮੈਨੂੰ ਵੇਂਹਦਾ ਤੇ ਉਹਨੂੰ ਵੀ ਵੇਂਹਦਾ, ਮੇਰਾ ਗੁਰੂ ਘਰ ਨਿਆਂ ਹੋਊਗਾ।
ਤੁਸੀਂ ਦੇਖ ਰਹੇ ਹੋ summer news ਔਰ ਮੈਂ ਜਸਪਾਲ ਸ਼ਰਮਾ। ਬੀਤੇ ਦਿਨੀ ਇੱਕ ਬੇਟੀ ਦੀ ਆਪਾਂ ਵੀਡੀਓ ਲਾਈ ਸੀ ਰਈਏ ਤੋਂ, ਜਿਹੜੀ ਕਿ ਬੇਟੀ ਚਾਹ ਬਣਾਉਂਦੀ ਸੀ ਔਰ ਬੇਟੀ ਨੇ ਬੜਾ ਕੁਛ ਦੱਸਿਆ ਸੀ, ਆਪਣੇ ਪਿਤਾ ਜੀ ਬਾਰੇ ਦੱਸਿਆ ਸੀ ਕਿ ਮੇਰੇ ਪਿਤਾ ਜੀ ਨਸ਼ੇ ਕਰਦੇ ਆ। ਕਈਆਂ ਚੈਨਲਾਂ 'ਤੇ ਉਹਨੇ ਕਿਹਾ ਸੀ ਮੇਰੇ ਪਿਤਾ ਜੀ ਹੈ ਨਹੀਂ ਗੇ, ਔਰ ਕਈਆਂ 'ਤੇ ਬੜਾ ਪਤਾ ਨਹੀਂ ਕਈ ਕੁਛ ਆਪਣੇ ਪਿਤਾ ਜੀ ਦੇ ਖਿਲਾਫ ਬੋਲਿਆ ਸੀ। ਪਰ ਅਸੀਂ ਅੱਜ ਉਹਨਾਂ ਦੇ ਪਿਤਾ ਜੀ ਦੇ ਕੋਲ ਆਏ ਹਾਂ, ਪਿੰਡ ਦੀਨੇਵਾਲ ਹੈਗਾ ਏ, ਔਰ ਪਿਤਾ ਜੀ ਨਾਲ ਗੱਲਬਾਤ ਕਰਾਂਗੇ ਕਿ ਜਿਹੜੇ ਤੁਹਾਡੇ 'ਤੇ ਇਲਜ਼ਾਮ ਲੱਗੇ ਆ ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ। ਵੈਸੇ ਤਾਂ ਅਸੀਂ ਸਭ ਕੁਝ ਦੇਖ ਲਿਆ, ਸਾਰਾ ਕੁਛ, ਇੱਕ ਅੰਮ੍ਰਿਤਧਾਰੀ ਸਿੰਘ ਆ ਸਾਡੇ ਕੋਲ ਖੜ੍ਹੇ ਆ ਔਰ ਪਿੰਡ ਵਾਸੀਆਂ ਨਾਲ ਵੀ ਗੱਲਬਾਤ ਕੀਤੀ ਆ, ਉਹਨਾਂ ਨੇ ਵੀ ਸਾਰਾ ਕੁਝ ਦੱਸਿਆ ਵਾ। ਪਰ ਫਿਰ ਹੁਣ ਜੋ ਵੀ ਹੈ ਤੁਹਾਡੇ ਸਾਹਮਣੇ ਲਾਈਵ ਦਿਖਾਉਣ ਲੱਗੇ ਆ ਕਿ ਪਿਤਾ ਜੀ ਕੀ ਕਹਿਣਗੇ ਉਹਨਾਂ ਬਾਰੇ, ਆਪਣੇ ਬਾਰੇ ਦੱਸਣਗੇ ਵੀ ਕੀ ਇਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਦੀ ਲਾਈਫ ਇਹਨਾਂ ਦੀ ਚੱਲੀ ਔਰ ਕਿਸ ਤਰ੍ਹਾਂ ਦਾ ਇਹਨਾਂ ਦਾ ਬੇਟੀ ਨਾਲ ਜਾਂ ਉਹਦੀ ਬੇਟੀ ਦੀ ਮਾਂ ਨਾਲ ਮਨ ਮੁਟਾਵ ਹੋਇਆ, ਕੀ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹਾਂਜੀ ਭਾਜੀ, ਕੀ ਨਾਂ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜਿੰਦਰ ਸਿੰਘ, ਪਿੰਡ ਦੀਨੇਵਾਲ ਤੋਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ। ਮੈਂ ਇਹ ਗੱਲ ਕਹਿਣਾ ਕਿ ਜੋ ਬੇਟੀ ਮੇਰੀ ਨੇ ਗਲਤੀ ਕੀਤੀ ਆ ਕੋਮਲਪ੍ਰੀਤ ਕੌਰ ਨੇ, ਉਹਨੇ ਆਪਣੇ ਗਲਤੀ 'ਚ ਹੁਣ ਸੁਧਾਰ ਕਰੇ, ਕਿਉਂ ਜੋ ਵੀ ਕੰਮਕਾਰ ਕਰ ਰਹੀ ਆ ਵਧੀਆ ਕਰੇ। ਪਰ ਇਹ ਗੱਲ ਆ ਕਿ ਕੋਈ ਲਾਂਭੇ ਵਾਲੀ ਗੱਲ ਨਾ ਕਰੇ, ਕਿਉਂਕਿ ਆਰਾਮ ਨਾਲ ਹੁਣ ਆਪਣਾ ਸੋਹਣਾ ਬਤੀਤ ਜਨਮ ਕਰੇ ਜੋ ਵੀ ਇਹਨਾਂ ਨੂੰ ਮਹਾਰਾਜ ਨੇ ਬਖਸ਼ਿਆ ਵਾ। ਅਤੇ ਮਾਂ ਪੁੱਤ ਅਤੇ ਜੋ ਵੀ ਗੁੜੀਆ ਮੇਰੀ ਕੋਮਲਪ੍ਰੀਤ ਕੌਰ ਅਤੇ ਰਾਜਨਪ੍ਰੀਤ ਸਿੰਘ ਲੜਕਾ, ਸ਼ਰਨਜੀਤ ਕੌਰ ਵਾਈਫ, ਆਪਾਂ ਕੋਈ ਇਹਨਾਂ ਤੋਂ ਸੜਦੇ ਨਹੀਂ ਗੇ ਜਾਂ ਕੋਈ ਗੱਲਬਾਤ ਆ। ਜੋ ਵੀ ਅੱਗੇ ਚੈਨਲਾਂ 'ਤੇ ਹੋ ਚੁੱਕਾ ਮੈਂ ਦੱਸ ਦਿੱਤਾ ਸਭ ਕੁਛ ਹੀ। ਅਤੇ ਕੋਈ ਨਸ਼ਾ ਨਹੀਂ ਮੈਂ ਕਰਦਾ, ਅਤੇ ਕਿਉਂਕਿ ਸਭ ਕੁਛ ਤੁਹਾਡੇ ਸਾਹਮਣੇ ਚਿਹਰਾ ਅੱਗੇ ਵੀ ਆ ਚੁੱਕਾ ਅਤੇ ਹੁਣ ਵੀ ਆ ਰਿਹਾ ਵਾ ਅੱਜ ਵੀ। ਕੋਈ ਆਪਾਂ ਨਸ਼ਾ ਪਤਾ ਨਹੀਂ ਕਰਦੇ, ਨਾ ਆਪਾਂ ਕੁੱਟ ਕਟਈਆ ਕਿਸੇ ਨਾਲ ਕੀਤਾ ਵਾ। ਜੋ ਇਲਜ਼ਾਮ ਲੱਗੇ ਆ ਹੁਣ ਮਹਾਰਾਜ ਜਾਣਦਾ ਵਾ। ਕਿ ਬਾਕੀ ਮਾਤਾ ਦੀ ਮੈਂ ਸੇਵਾ ਕਰਦਾ, ਮਾਤਾ ਦਾ ਚੂਲਾ ਤੋੜ ਕੇ ਗਏ ਸੀਗੇ, ਪਤਾ ਹੀ ਆ ਸਾਰੇ ਮੁਲਕ ਨੂੰ। ਅਤੇ ਆਪਾਂ ਮਾਤਾ ਦੀ ਸੇਵਾ ਕਰਦੇ, ਰੋਟੀ ਪਾਣੀ ਪਕਾ ਕੇ ਆਪ ਦਿੰਦੇ ਹਾਂ। ਔਰ ਆਟੋ ਚਲਾ ਕੇ ਆਪਣਾ ਟਾਈਮ ਪਾਸ ਕਰ ਰਹੇ ਹਾਂ, ਲੜਕੀਆਂ ਖੜੀਦੀਆਂ ਵਾ। ਅਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਸ਼ੁਕਰੀਆ ਜਿਹੜੇ ਭਾਈ ਸਾਹਿਬ ਹੋਣੀ ਮੇਰੇ ਕੋਲ ਆਏ ਆ।
ਬਾਬਾ ਜੀ, ਤੁਸੀਂ ਅੰਮ੍ਰਿਤਧਾਰੀ ਜੇ, ਕਿੰਨੇ ਚਿਰ ਤੋਂ ਅੰਮ੍ਰਿਤ ਛਕਿਆ ਹੋਇਆ?
ਇਹ 15-16 ਸਾਲ ਹੋ ਗਏ ਜੀ ਅੰਮ੍ਰਿਤ ਅਸੀਂ ਇਕੱਠਿਆਂ ਨੇ ਛਕਿਆ ਸੀਗਾ, ਸ਼ਰਨਜੀਤ ਕੌਰ ਅਤੇ ਰਾਜਨਪ੍ਰੀਤ ਸਿੰਘ ਅਤੇ ਕੌਮਲਪ੍ਰੀਤ ਨੇ ਅਤੇ ਮੈਂ, ਅਸੀਂ ਚੌਵਾਂ ਨੇ ਇਕੱਠਿਆਂ ਨੇ ਅੰਮ੍ਰਿਤ ਛਕਿਆ, 15-16 ਸਾਲ ਹੋ ਗਏ ਆ। ਬਾਕੀ ਨੰਬਰ 2 'ਤੇ ਜਿਹੜੇ ਸੰਤ ਹਰਨਾਮ ਸਿੰਘ ਕਿਲ੍ਹੇ ਵਾਲੇ ਆ, ਨੌਸ਼ਹਿਰਾ ਮੱਝਾ ਸਿੰਘ, ਉਹਨਾਂ ਦਾ ਮੈਂ ਸੰਨ 80 ਦੇ ਵਿੱਚ ਭਜਨ ਲਿਆ ਸੀਗਾ। ਅਤੇ ਮੈਨੂੰ ਨਹੀਂ ਜੇ ਪਤਾ ਨਸ਼ਾ ਕਿੱਦਾਂ ਦਾ ਹੁੰਦਾ, ਪਕੌੜੇ ਕਿੱਦਾਂ ਦੇ ਹੁੰਦੇ ਆ, ਜੋ ਵੀ ਮੇਰੇ 'ਤੇ ਲਾਏ ਗਏ ਆ, ਕੀਤੇ ਗਏ ਆ। ਅਤੇ ਮੈਂ ਇਹ ਇਹਨਾਂ ਨੂੰ ਸਮਝਾਉਣਾ ਹੀ ਚਾਹੁੰਦਾ ਕਿ ਵੇਖੋ, ਜੋ ਸੱਚ ਆ ਸੱਚ ਸਾਹਮਣੇ ਆ ਜਾਂਦਾ, ਝੂਠ ਆ ਝੂਠ ਸਾਹਮਣੇ ਆ ਜਾਂਦਾ ਵਾ। ਸਿਰਫ ਪੈਸਿਆਂ ਦੀ ਖਾਤਰ ਆਪਾਂ ਫਰੋਡ ਨਾ ਮਾਰੀਏ, ਮਾਂ ਪਿਓ ਨੂੰ ਮਾਂ ਪਿਓ ਸਮਝੀਏ। ਅਤੇ ਇਸ ਕਰਕੇ ਬਾਕੀ ਸਾਡੀ ਮਾਤਾ ਤੋਂ ਬਿਆਨ ਲੈ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ।
ਨਹੀਂ, ਇੱਕ ਤੁਹਾਡੇ 'ਤੇ ਇਲਜ਼ਾਮ ਉਹਨਾਂ ਨੇ ਬੇਟੀ ਨੇ ਲਾਇਆ ਕਿ ਸਾਡੇ ਪਿਤਾ ਜੀ ਸਾਰੀ ਜ਼ਮੀਨ ਵੇਚ ਕੇ ਖਾ ਗਏ ਆ। ਜ਼ਮੀਨ ਤੁਹਾਡੀ ਕਿੰਨੀ ਸੀ ਔਰ ਅੱਜ ਕਿੰਨੀ ਆ?
ਇਹ ਜੀ ਪਹਿਲੇ ਦਿਨੋਂ ਹੀ ਕਨਾਲ ਘੱਟ 3 ਕਿੱਲੇ ਹੀ ਪੈਲੀ ਦੇ, ਅਤੇ ਕਨਾਲ ਘੱਟ 3 ਕਿੱਲੇ ਵੀ ਅੱਜ ਹੈਗੇ ਆ।
ਅੱਛਾ ਜੀ,
ਅਸੀਂ ਜੇ ਬਾਹਲੀ ਗੱਲ ਆ ਤੇ ਠੇਕੇਦਾਰ ਬਿੱਟੂ ਆ ਇੱਕ, ਉਹਦਾ ਭਰਾ ਹਰਿੰਦਰ ਆ, ਦੋਵੇਂ ਭਰਾ ਮੇਰੀ ਪੈਲੀ ਠੇਕੇ ਦੇ ਬਾਹਰ ਆਏ ਆ ਅਤੇ ਜਿਉਂਦੇ ਜਾਗਦੇ ਆ ਭਾਈ ਸਾਹਿਬ ਹੋਣੀ ਉਹ। ਜੇ ਨਾ ਹੋਵੇ ਤਾਂ ਮੁਲਾਕਾਤ ਉਹਨਾਂ ਨਾਲ ਹੀ ਕਰਵਾ ਸਕਦੇ ਹਾਂ ਜੇ ਕੋਈ ਆਖੇ ਤੇ, ਕਿਉਂਕਿ ਸਭ ਕੁਝ ਓਕੇ ਆ, ਕਿਉਂਕਿ ਅਸੀਂ ਅੰਮ੍ਰਿਤ ਛਕ ਕੇ ਝੂਠ ਨਹੀਂ ਮਾਰਦੇ। ਕਿਉਂ ਇਹ ਪੈਰ ਪੈਰ ਝੂਠ ਮਾਰਦੇ? ਮਾਂ ਦੀ ਕਹਿੰਦੀ 10 ਕਿੱਲੇ ਸੀ, ਧੀਆਂ ਦੀ 10 ਕਿੱਲੇ ਆ, ਅਤੇ ਜਿਹੜੀ ਮਾਂ ਵਾ ਉਹ ਕਹਿੰਦੀ ਨਹੀਂ 7 ਕਿੱਲੇ ਸੀ। ਨਹੀਂ, ਸਾਡੇ ਪਹਿਲੇ ਦਿਨੋਂ ਹੀ ਕਨਾਲ ਘੱਟ 3 ਕਿੱਲੇ ਸੀਗੇ ਅਤੇ ਅਸੀਂ ਸੱਚ ਬੋਲਦੇ ਹਾਂ ਅਤੇ ਕਨਾਲ ਘੱਟ 3 ਕਿੱਲੇ ਹੈਗੇ ਆ,
ਠੀਕ ਹੈ ਜੀ। ਮਤਲਬ ਜਿੰਨੀ ਪਹਿਲਾਂ ਸੀ ਅੱਜ ਵੀ ਉਨੀ ਮੌਜੂਦ ਆ।
ਅੱਜ ਵੀ ਓਨੀ ਆ ਜੀ।
ਅਤੇ ਜਿਹੜੀ ਮਾਤਾ ਜੀ ਨੂੰ ਪ੍ਰੋਬਲਮ ਆਈ ਹੈ ਗੈਂਠੀਏ ਦੀ, ਇਹ ਕਦੋਂ ਤੋਂ ਆ?
ਝੂਠ ਕੋਈ ਜੋ ਮਰਜ਼ੀ ਮਾਰੀ ਜਾਵੇ। ਇਹ ਗੈਂਠੀਆ ਦਾ ਇਹਨਾਂ ਨੂੰ 20 ਕੁ ਸਾਲ ਹੋ ਹੀ ਗਏ ਆ ਜੀ।
ਅੱਛਾ ਜੀ।
ਅਤੇ ਜਿਹੜਾ ਚੂਲਾ ਤੇ ਉਹ ਉਹਨਾਂ ਨੂੰ ਪਤਾ ਲੱਗ ਹੀ ਗਿਆ, ਸਾਰੀ ਸੰਗਤ ਨੇ ਦੱਸਿਆ ਕਿ ਚੂਲਾ ਉਹ ਤੋੜ ਕੇ ਗਏ ਹੋਏ ਸੀਗੇ।
ਨਹੀਂ ਕੋਈ ਲੜਾਈ ਝਗੜਾ ਹੋਇਆ ਜਾਂ ਕੋਈ ਧੱਕਾ ਮਾਰਿਆ, ਕਿਸ ਤਰ੍ਹਾਂ?
ਨਹੀਂ, ਉਹ ਜੋ ਵੀ ਸਮਾਨ ਦਾ ਪ੍ਰੋਗਰਾਮ ਚੱਲਦਾ ਸੀ ਨਾ ਗਲਤ, ਉਹਨੂੰ ਇਹ ਰੋਕਦੀ ਸੀ ਮਾਤਾ, ਮੈਂ ਘਰ ਨਹੀਂ ਆ, ਇਹਨੂੰ ਚੁੱਕ ਕੇ ਥੱਲੇ ਮਾਰਿਆ ਅਤੇ ਬੂਟ ਹੀ ਤਸਮੇ ਵਾਲੇ ਇਹਦੇ ਨਾਲ ਕੁੱਟ ਕੇ ਅਤੇ ਉਹਨੇ ਇੱਥੋਂ ਹੱਡੀ ਕਰ ਦਿੱਤੀ। ਅਤੇ ਚੂਲਾ ਬਦਲਾਉਣ ਵਾਸਤੇ ਹੁਣ 1.5 ਲੱਖ ਰੁਪਈਆ ਚਾਹੀਦਾ ਸੀ। ਮੈਂ ਬੜੇ ਚਿਰ ਦਾ ਲੈ ਕੇ ਘੁੰਮਦਾ ਰਿਹਾ। ਉਹ ਕਹਿੰਦੇ ਬਾਬਾ ਜੀ 1.5 ਲੱਖ ਦਾ ਕੰਮ, 1.5 ਲੱਖ ਹੈਗਾ ਤੇ ਕਰਾ ਲਓ ਅਤੇ ਨਹੀਂ ਤੇ ਸੇਵਾ ਕਰੋ। ਆਪਾਂ ਹੁਣ ਸੇਵਾ ਕਰੀ ਜਾਂਦੇ ਹਾਂ। ਪੈਸਿਆਂ ਦੇ ਨਾ ਹੋਣ ਕਰਕੇ ਫਿਰ ਮੈਂ ਨਹੀਂ ਇਹ ਪੰਗਾ ਲਿਆ। ਉਮਰ ਵੱਧ ਗਈ। ਉਹਨਾਂ ਨੇ ਆਖਿਆ ਕਿ ਇੱਕ ਤਾਂ ਕਮਜ਼ੋਰੀ ਹੈ, ਉਮਰ ਜ਼ਿਆਦਾ ਹੋ ਚੁੱਕੀ ਆ, ਅਤੇ ਬਾਬਾ ਜੀ ਐਵੇਂ ਕਿਤੇ ਆਪਰੇਸ਼ਨ ਕਰਾਓਗੇ ਤਾਂ ਕੋਈ ਘਾਟਾ ਵਾਧਾ ਨਾ ਹੋਵੇ ਮੁੜ ਕੇ ਬਾਅਦ 'ਚ ਤੁਸੀਂ ਮਾਤਾ ਤੋਂ ਜਾਂਦੇ ਰਹੋ, ਇਸ ਤਰ੍ਹਾਂ ਹੀ ਮਾਤਾ ਕੰਮ ਖਰਾਬ ਹੋ ਜੇ ਕਿਤੇ।
ਠੀਕ ਹੈ ਜੀ।
ਹਾਂਜੀ।
ਇਹ ਸਨ ਜੀ ਉਹ ਬੇਟੀ ਕੋਮਲਪ੍ਰੀਤ ਕੌਰ ਦੇ ਪਿਤਾ ਜੀ ਹਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਆਪਣੇ ਬਾਰੇ ਦੱਸਿਆ ਸਾਰਾ ਕੁਛ ਕਿ ਕੀ ਕੀ ਇਹਨਾਂ ਦੇ ਜਿਹੜੇ ਝੂਠੇ ਇਲਜ਼ਾਮ ਲਾਏ ਗਏ ਸੀ। ਜੇ ਜ਼ਮੀਨ ਦੀ ਗੱਲ ਕੀਤੀ ਤੇ ਜ਼ਮੀਨ ਜਿੰਨੀ ਹੈਗੀ ਸੀ ਅੱਜ ਵੀ ਪੂਰੀ ਦੀ ਪੂਰੀ ਉਨੀ ਹੈਗੀ। ਚਲੋ ਜੇ ਵਧੀ ਨਹੀਂ ਤੇ ਘਟੀ ਵੀ ਨਹੀਂ ਗੀ ਬਿਲਕੁਲ ਨਹੀਂ। ਇਹਨਾਂ ਨੇ ਕੋਈ ਜ਼ਮੀਨ ਨਹੀਂ ਵੇਚੀ। ਔਰ ਨਸ਼ੇ ਪੱਤੇ ਦੀ ਗੱਲ ਕਰੀਏ, ਨਸ਼ਾ ਪੱਤਾ ਇਹਨਾਂ ਨੇ ਕੋਈ ਜ਼ਿੰਦਗੀ 'ਚ ਨਹੀਂ ਕੀਤਾ। ਅੱਜ ਵੀ ਅੰਮ੍ਰਿਤਧਾਰੀ ਪੂਰੇ ਸੱਜੇ ਆ। ਔਰ ਇਹਨਾਂ ਦੀ ਇਹ ਇਕੱਲੇ ਆਪ ਨਹੀਂ ਕਹਿੰਦੇ, ਪਿੰਡ ਵੀ ਇਹਨਾਂ ਦੀ ਗਵਾਹੀ ਦਿੰਦਾ ਕਿ ਇਹਨਾਂ ਨੇ ਅੱਜ ਤੱਕ ਕਿਸੇ ਨੇ ਇਹਨਾਂ ਨੂੰ ਨਸ਼ਾ ਕਰਦਾ ਨਹੀਂ ਵੇਖਿਆ। ਮਾਤਾ ਜੀ ਵੀ ਮੇਰੇ ਕੋਲ ਮੌਜੂਦ ਆ, ਮਾਤਾ ਜੀ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਮਾਤਾ ਜੀ, ਕੀ ਨਾਂ ਤੁਹਾਡਾ?
ਭਜਨ ਕੌਰ।
ਮਾਤਾ ਜੀ, ਕੀ ਹਾਲਾਤ ਤੁਹਾਡੇ ਘਰ ਦੇ, ਕਿਸ ਤਰ੍ਹਾਂ ਕਿਹੜੀ ਗੱਲੋਂ ਤੁਹਾਡੀ ਜਿਹੜੀ ਪੋਤਰੀ ਤੁਹਾਡੇ 'ਤੇ ਇਲਜ਼ਾਮ ਲਾ ਰਹੀ ਹੈ ਝੂਠੇ ਸੱਚੇ?
ਵੇਖੋ ਜੀ, ਅਸੀਂ ਤੇ ਝੂਠ ਮਾਰਨਾ ਨਹੀਂ, ਨਾ ਹੀ ਕੋਈ ਗੱਲ ਕਰਨੀ ਆ। ਇਹ ਗਲਤ ਕੰਮਾਂ 'ਚ ਪਈ ਸੀ ਸਾਡੀ ਨੂੰਹ।
ਹਾਂਜੀ।
ਤੇ ਮੈਂ ਡਰਦੀ ਆਪਣੇ ਜੇਠ ਦੇ ਘਰ ਰਹਿੰਦੀ ਸਾਂ ਵੀ ਉਹ ਨਾ ਆਵੇ ਮੈਨੂੰ ਇਹ ਕੁੱਟ ਕੱਤੇ, ਪਰ ਇਹਨੇ ਉਹ ਗੱਲ ਕੀਤੀ, ਮੈਨੂੰ ਕੁੱਟ ਮਾਰ ਕਰਕੇ ਤੇ ਮੇਰਾ ਚੂਲਾ ਕਿਰਾਇਆ ਕਰਾ ਕੇ ਤੇ ਇਹ ਚਲ ਗਈ ਆ ਇੱਥੋਂ ਘਰੋਂ। ਮੇਥੋਂ ਜਰੇ ਨਹੀਂ ਜਾਂਦੇ ਜਦੋਂ ਵੰਨ ਸਵੰਨੇ ਬੰਦੇ ਆਉਂਦੇ ਸੀ।
ਠੀਕ ਹੈ ਜੀ।
ਮੇਥੋਂ ਜਰੇ ਨਹੀਂ ਜਾਂਦੇ ਤੇ ਮੈਂ ਓਹਲੇ ਹੋ ਜਾਂਦੀ ਹਾਂ, ਜੇਠ ਦੇ ਆਪਣੇ ਦੇ ਘਰ ਚਲ ਗਈ ਹਾਂ, ਮੈਂ ਉੱਥੇ ਰੋਟੀ ਪਕਾਉਂਦੀ ਹਾਂ ਤੇ ਉੱਥੇ ਖਾਂਦੀ ਹਾਂ। ਮੈਂ ਨਹੀਂ ਸੀ ਇਹਦੇ ਲਾਗੇ ਲੱਗਦੀ।
ਮਤਲਬ ਤੁਹਾਡੀ ਸੇਵਾ ਤੇ ਉਹਨੇ ਕੀ ਕਰਨੀ ਸੀ, ਮਤਲਬ ਉਲਟਾ ਤੁਹਾਨੂੰ ਮਾੜਾ ਹੀ ਸਮਝਦੇ ਸੀ।
ਮਾੜਾ ਸਮਝਦੇ। ਪਰ ਮੈਂ ਉਹਨੂੰ ਇਹ ਕਹਿੰਦੀ ਹਾਂ ਵੀ ਜੋ ਮੰਗਿਆ ਅਸੀਂ ਦਿੰਦੇ ਹਾਂ ਤੈਨੂੰ, ਤੂੰ ਸਾਡੇ ਬਾਣੇ ਦੀ ਲਾਜ ਰੱਖ। ਇੱਜ਼ਤ ਬਣਾਉਂਦਿਆਂ ਬੜਾ ਟਾਈਮ ਲੱਗਦਾ, ਗਵਾਉਂਦਿਆਂ ਨੂੰ 5 ਮਿੰਟ ਨਹੀਂ ਲੱਗਦੇ।
ਹਾਂਜੀ ਹਾਂਜੀ।
ਤੂੰ ਇੱਜ਼ਤ ਬਣੀ ਰਹਿਣ ਦੇ, ਸਾਨੂੰ ਪਿੰਡ 'ਚ ਰਹਿਣ ਦੇ। ਅਸੀਂ ਤਿੰਨ ਮੁੰਡੇ ਰਹੇ ਮੇਰੇ, ਕਿਸੇ ਨੇ ਕੋਈ ਬਾਂਹ ਖੜੀ ਕਰੇ ਕਿਸੇ ਨੂੰ ਟੀਚਰ ਮਖੌਲ ਕੀਤਾ ਹੋਵੇ। ਵੀਰ ਵੀਰ ਲੋਕੀ ਕਰਦੇ ਸੀ ਤੇ ਭੈਣ ਭੈਣ ਇਹ ਕਰਦੇ ਸੀ। ਪਰ ਇਹ ਸਾਨੂੰ, ਮੈਂ ਤੁਹਾਨੂੰ ਗੱਲਾਂ ਦੱਸ ਨਹੀਂ ਸਕਦੀ, ਕਿਉਂ ਜੇ ਮੈਂ ਦੱਸਾਂ ਤੇ ਕੰਨਾਂ 'ਚ ਉਂਗਲਾਂ ਪਾਓਗੇ। ਤੇ ਮੈਂ ਆਨੀ ਹਾਂ, ਮੇਰਾ ਰੱਬ ਮੈਨੂੰ ਵੇਂਹਦਾ ਤੇ ਉਹਨੂੰ ਵੀ ਵੇਂਹਦਾ, ਮੇਰਾ ਗੁਰੂ ਘਰ ਨਿਆਂ ਹੋਊਗਾ।
ਬਿਲਕੁਲ ਜੀ, ਬਿਲਕੁਲ।
ਮੈਂ ਨਹੀਂ ਕਿਸੇ ਨੂੰ ਵੀ ਮਾੜਾ ਆਖਣਾ।
ਠੀਕ ਹੈ ਮਾਤਾ ਜੀ, ਧੰਨਵਾਦ ਜੀ। ਮਾਤਾ ਜੀ ਨੇ ਵੀ ਜੋ ਵੀ ਸੱਚਾਈ ਦੱਸੀ ਆ ਵੀ ਕਿੰਨਾ ਕਾਰਨਾਂ ਕਰਕੇ ਜੋ ਕੁਝ ਵੀ ਹੋਇਆ। ਸਾਡੇ ਕੋਲ ਪਿੰਡ ਵਾਸੀ ਵੀ ਮੌਜੂਦ ਆ। ਸਾਨੂੰ ਲੜਕੀ ਦੇ ਪਿਤਾ ਜੀ ਨੇ, ਹਰਜਿੰਦਰ ਸਿੰਘ ਜੀ ਨੇ ਸਾਰਾ ਕੁਝ ਦੱਸਿਆ ਵਾ। ਫਿਰ ਵੀ ਅਸੀਂ ਚਲੋ ਇਹਨਾਂ 'ਤੇ ਚਲੋ ਯਕੀਨ ਕਰਦੇ ਹਾਂ, ਪਰ ਫਿਰ ਵੀ ਸਭ ਤੋਂ ਸੱਚਾਈ ਜਿਹੜਾ ਤੀਜਾ ਬੰਦਾ ਜਿਹੜੀ ਗੱਲ ਕਰੇ ਨਾ, ਉਹ ਸਭ ਤੋਂ ਸੱਚਾਈ ਹੁੰਦੀ ਆ। ਅਸੀਂ ਸਾਡੇ ਕੋਲ ਪਿੰਡ ਵਾਸੀ ਖੜ੍ਹੇ, ਮੈਂ ਉਹਨਾਂ ਨਾਲ ਗੱਲਬਾਤ ਕਰੂੰਗਾ ਕਿ ਕੀ ਪਿੰਡ ਦੇ ਵਿੱਚ ਉਹਨਾਂ ਨੇ ਇਸ ਪਰਿਵਾਰ ਬਾਰੇ ਕੀ ਕੁਛ ਜਾਣਦੇ ਆ। ਹਾਂਜੀ ਭਾਅ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ।
ਹਾਂਜੀ।
ਇਸ ਪਰਮਿੰਦਰਪਾਲ ਸਿੰਘ ਮੇਰਾ ਨਾਮ ਆ।
ਹਾਂਜੀ।
ਇਹ ਸਾਡੇ ਪਿੰਡ ਦੇ ਸਤਿਕਾਰਯੋਗ ਸਾਡੇ ਤਾਈ ਜੀ ਆ। ਇਹ ਬਾਬਾ ਜੀ ਮੇਰੇ ਤੋਂ ਵੱਡੇ ਹੀ ਆ।
ਠੀਕ ਹੈ ਜੀ।
ਮੈਂ ਜਦੋਂ ਦੀ ਹੋਸ਼ ਸੰਭਾਲੀ ਹੈ, ਕੋਈ ਵੀ ਨਸ਼ਾ ਨਹੀਂ ਕਰਦੇ ਰਹੇ। ਤੇ ਇਹ ਜਿਹੜੇ ਸਾਡੇ ਸਤਿਕਾਰਯੋਗ ਤਾਈ ਜੀ ਹੋਣੀ ਆ ਨਾ, ਇਹਨਾਂ ਦੇ ਤਿੰਨ ਬੇਟੇ ਸੀ।
ਅੱਛਾ ਜੀ।
ਸਮਾਂ ਆਪਣੀ ਰਫਤਾਰ ਦੇ ਨਾਲ ਚੱਲਿਆ ਤੇ ਇਹਨਾਂ ਦੇ ਦੋ ਬੇਟਿਆਂ ਦੀ ਵਾਰੀ-ਵਾਰੀ ਡੈਥ ਹੋ ਗਈ।
ਅੱਛਾ ਜੀ।
ਇੱਕੋ ਬੇਟਾ ਇਹਨਾਂ ਦਾ ਇਹ ਰਹਿ ਗਿਆ। ਇਹ ਵੇਖੋ ਮਾਂ ਵਾਸਤੇ ਕਿੱਡਾ ਵੱਡਾ ਇਹ ਆਪਾਂ ਸਮਝ ਸਕਦੇ ਹਾਂ ਵੀ ਜਵਾਨੀ ਦੇ ਵਿੱਚ ਉਹ ਬੱਚੇ ਗਏ ਜੀ, ਪਰ ਜਵਾਨੀ ਦੇ ਵਿੱਚ ਇਹ ਸਾਰਾ ਨਗਰ ਜਾਣਦਾ, ਉਹ ਬੀਬੀ ਨੂੰ ਵੀ ਪਤਾ। ਤੇ ਉਲਟਾ ਇਹ ਮਾਤਾ ਬਿਮਾਰੀ ਦੀ ਜਕੜ 'ਚ ਵੀ ਆ ਗਈ ਤੇ ਬੱਚੇ ਵੀ ਦੋ ਚਲੇ ਗਏ ਤੇ ਘਰ ਵੀ ਇਹਨਾਂ ਦਾ ਜਿਹੜਾ ਇਹ ਵੇਖੋ ਕਿਹੜੀ ਹਾਲਾਤ ਦੇ ਵਿੱਚ ਚਲੇ ਗਿਆ। ਤੇ ਇਹ ਬਾਬਾ ਜੀ ਹੁਣੀ ਜਿਹੜੇ ਆ, ਇਹ ਸਵੇਰ ਤੋਂ ਟੈਂਪੂ ਲੈ ਕੇ ਜਾਂਦੇ ਆ ਤੇ ਸ਼ਾਮੀ ਆਉਂਦੇ ਆ ਤੇ ਫਿਰ ਇਹ ਰੋਟੀ ਲਾਉਂਦੇ ਆ। ਇਹ ਸਾਡੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬ ਬਾਬਾ ਜੀ ਲਖਵਿੰਦਰ ਸਿੰਘ, ਉਹਨਾਂ ਨਾਲ ਇਹਨਾਂ ਦਾ ਬਹੁਤ ਨੇੜ ਆ। ਇਹ ਉਹਨਾਂ ਦਾ ਕਿਸੇ ਵੇਲੇ ਦਾ ਪ੍ਰੋਗਰਾਮ ਕੋਈ ਹੋਵੇ ਤਾਂ ਉਹਨਾਂ ਦੀ ਮਦਦ ਕਰਦੇ ਆ, ਉਹ ਇਹਨਾਂ ਦੀ ਕਰਦੇ ਆ। ਇਹ ਪ੍ਰਸ਼ਾਦਾ ਪਾਣੀ ਉੱਧਰੋਂ ਵੀ ਵਿਚਾਰਾ ਹਨੇਰੇ ਸਵੇਰੇ ਲਿਆਉਂਦਾ।
ਵੀ ਮੇਰਾ ਕੰਮ ਚੱਲਦਾ ਰਹੇ। ਇਹ ਮਾਤਾ ਜੀ ਹੁਣੀ ਸਭ ਤੋਂ ਵੱਡੀ ਦੁੱਖ ਦੀ ਗੱਲ ਹੈ ਵੀ ਕਈ ਵਾਰੀ ਬੂਹਾ ਖੁੱਲ੍ਹਾ ਹੁੰਦਾ ਤੇ ਆਵਾਜ਼ਾਂ ਮਾਰਦੇ ਆ। ਇਹ ਵੇਖੋ ਅੱਖੀਂ ਡਿਠਾ ਲਿਆ ਵੀ ਮੈਨੂੰ ਪਾਣੀ ਕੋਈ ਪਿਆ ਜੋ, ਇਹ ਉੱਠ ਨਹੀਂ ਸਕਦੇ। ਇਹ ਇੱਥੇ ਜਿਹੜੇ ਨਿਆਣੇ ਲੰਘਦੇ ਆ ਕਈ ਵਾਰੀ ਛੋਟੇ ਛੋਟੇ, ਉਹ ਡਰ ਵੀ ਜਾਂਦੇ ਆ ਵੀ ਪਤਾ ਨਹੀਂ ਕੀ ਗੱਲ ਹੋ ਗਈ, ਤੇ ਕੋਈ ਸਿਆਣਾ ਬੰਦਾ ਆ ਵੀ ਜਾਂਦਾ, ਜੇ ਕੋਈ ਕੈਮਰੇ ਲੱਗੇ ਹੋਣ ਤੇ ਤੁਹਾਨੂੰ ਚੈੱਕ ਕਰਾਈਏ। ਤੇ ਜਿਹੜੀ ਗੱਲ ਹੈ ਨਾ ਇਹਨਾਂ ਦੀ ਜ਼ਮੀਨ ਦੀ, ਇਹਨਾਂ ਦੇ ਫਾਦਰ ਸਾਹਿਬ ਹੁਣੀ ਚਾਰ ਭਰਾ ਸੀ
ਠੀਕ ਹੈ ਜੀ।
ਤੇ ਇਹਨਾਂ ਦੀ ਮਾਲਕੀ ਜ਼ਮੀਨ ਜਿਹੜੀ ਉਹ ਦੋ ਭਰਾਵਾਂ ਨੇ ਬੜੀ ਮਿਹਨਤ ਕੀਤੀ ਤੇ ਉਹਨਾਂ ਦੀ ਪੈਲੀ ਥੋੜ੍ਹੀ ਥੋੜ੍ਹੀ ਵੱਧ ਗਈ। ਇਹ ਜਿਹੜੇ ਦੋ ਭਰਾ ਸੀ ਨਾ, ਇੱਕ ਇੱਥੋਂ ਵੇਚ ਗਿਆ ਤੇ ਇਹਨਾਂ ਨੇ ਆਪਣੀ ਓਨੀ ਰੱਖੀ ਜਿੰਨੀ ਇਹਨਾਂ ਦੀ ਹੈਗੀ ਆ, ਨਾ ਵਧੀ ਤੇ ਨਾ ਘਟੀ।
ਨਾ ਘਟੇ।
ਹੁਣ ਇਹਨਾਂ ਦੀ ਜ਼ਮੀਨ ਦੇ ਵਿੱਚ ਕਨੈਕਸ਼ਨ ਨਹੀਂ ਹੈਗਾ, ਪਾਣੀ ਇਹਨਾਂ ਦਾ ਆਪਣਾ ਹੈ ਨਹੀਂ, ਇਹ ਉਸ ਕਰਕੇ ਠੇਕੇ 'ਤੇ ਦੇ ਛੱਡਦੇ ਆ।
ਠੀਕ ਹੈ ਜੀ।
ਤੇ ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਸਾਡੀ ਸਤਿਕਾਰਯੋਗ ਆ ਉਹ ਬੀਬੀ ਜੀ, ਗਲਤੀਆਂ ਕਈਆਂ ਹੋ ਜਾਂਦੀਆਂ, ਉਹ ਕੁੜੀ ਛੋਟੀ ਆ, ਅਸੀਂ gurusikh ਨਾਤੇ ਹੋਣ ਦੇ ਨਾਤੇ ਕੁੜੀ ਦੇ ਬਰਖਲਾਫ ਨਹੀਂ ਬੋਲਦੇ। ਕੱਲ੍ਹ ਨਿਹੰਗ ਸਿੰਘ ਵੀ ਸਾਡੇ ਸਿੰਘ ਸਾਹਿਬ ਗਏ ਸੀ, ਉਹ ਸਾਡੀ ਬੇਟੀ ਆ, ਅਸੀਂ ਤੇ ਸਾਨੂੰ ਖੁਸ਼ੀ ਆ ਵੀ ਜੇ ਉਹ ਚੰਗਾ ਕੰਮ ਕਰੇ ਤੇ ਜੇ ਉਹ ਚੰਗਾ ਕਰਨ ਡਈ ਆ, ਉਹਦਾ ਰੁਜ਼ਗਾਰ ਚੱਲਣ ਡਿਆ, ਇਹ ਵੀ ਆਪਣਾ ਚਲਾਉਣ ਡਿਆ, ਉਹ ਵੀ ਚਲਾਵੇ। ਤੇ ਸਾਡੀ ਬੇਨਤੀ ਆ ਵੀ ਜੇ ਅਜੇ ਵੀ ਪਰਿਵਾਰ ਦੇ ਵਿੱਚ ਕੋਈ ਤੁਹਾਡੇ ਰਾਹੀਂ ਜਾਂ ਕਿਸੇ ਚੰਗੇ ਸੱਜਣਾ ਦੇ ਰਾਹੀਂ ਇਸ ਪਰਿਵਾਰ ਦਾ ਮੇਲ ਹੋ ਜੇ, ਚਲੋ ਗਲਤੀ ਨੂੰ ਭੁੱਲ ਕੇ ਵੀ ਹੋ ਜੇ, ਤੇ ਇਹ ਮਾਤਾ ਦੀ ਸੇਵਾ ਹੋ ਜੇ।
ਬਿਲਕੁਲ
ਦਿਨ ਉਹ ਜਿਹੜਾ ਜਿਹੜਾ ਦਿਨ ਸੌਖਾ ਲੰਘ ਜੇ, ਉਹਦੇ ਨਾਲ ਦੀ ਰੀਸ ਹੀ ਨਹੀਂ।
ਬਿਲਕੁਲ।
ਤੇ ਬਾਕੀ ਇਹ ਨਸ਼ਾ ਕੋਈ ਨਹੀਂ ਜੇ ਕਰਦੇ, ਇਹ ਬਿਲਕੁਲ ਜਿਹੜਾ ਕੁੜੀ ਦੇ ਕੋਲੋਂ ਭਾਵੁਕ ਹੋ ਕੇ ਇਲਜ਼ਾਮ ਲਾ ਤਾ ਉਹਨੇ ਵੀ ਇਹ ਕੋਈ ਖਾਂਦੇ ਆ, ਪਕੌੜੇ ਖਾਂਦੇ ਆ, ਜਾਂ ਇਹ ਟੀਕੇ ਲਵਾਉਂਦਾ ਵਾ, ਜਾਂ ਇਹ ਗੋਲੀਆਂ ਖਾਂਦਾ ਵਾ, ਕਿਉਂਕਿ ਇਹ ਸਾਡੇ ਗੁਰਦੁਆਰਾ ਸਾਹਿਬ ਲਾਗੇ ਆ ਤੇ ਇਹਨਾਂ ਦੇ ਕੋਲੋਂ ਕਾਫੀ ਕੰਮ ਗੁਰਦੁਆਰਾ ਸਾਹਿਬ ਦਾ ਸਾਡੇ ਸਤਿਕਾਰਯੋਗ ਬਾਬਾ ਜੀ ਕਈ ਵਾਰੀ ਲੈ ਲੈਂਦੇ ਆ। ਤੇ ਜੇ ਨਸ਼ਾ ਖਾਂਦਾ ਹੋਵੇ ਤਾਂ ਫਿਰ ਤੇ ਉਹਨਾਂ ਲਾਗੇ ਨਹੀਂ ਲੱਗਣ ਦੇਣਾ।
ਬਿਲਕੁਲ ਬਿਲਕੁਲ ਜੀ।
ਤੇ ਮੈਨੂੰ ਪਿੰਡ ਬਾਰੇ ਕਾਫੀ ਨੌਲੇਜ ਹੈ।
ਠੀਕ ਹੈ ਜੀ।
ਇਸ ਕਰਕੇ ਸਾਡੀ ਬੇਨਤੀ ਹੈ ਤੁਹਾਡੇ ਚੈਨਲ ਦੇ ਥਰੂ, ਤੁਸੀਂ ਸਤਿਕਾਰਯੋਗ ਸਾਡੇ ਨਗਰ 'ਚ ਆਏ, ਅਸੀਂ ਉਹ ਕੁੜੀ ਨੂੰ ਵੀ ਕਵਾਂਗੇ, ਕੋਈ ਹੋਰ ਵੀ ਸੱਜਣਾ ਨੂੰ ਕਵਾਂਗੇ ਵੀ ਜੇ ਇਹਨਾਂ ਦਾ ਮੇਲ ਹੁੰਦਾ ਹੋਵੇ ਤੇ ਜ਼ਰੂਰ ਇਸ ਪਰਿਵਾਰ ਦਾ ਕਿਸੇ ਤਰੀਕੇ ਦੇ ਨਾਲ ਜੇ ਕੋਈ ਕਰਾਇਆ ਜਾਵੇ ਤੇ ਬਹੁਤ ਚੰਗੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਧੰਨਵਾਦ ਜੀ। ਇਹ ਸਨ ਪਰਮਿੰਦਰਪਾਲ ਸਿੰਘ ਜੀ, ਜਿਨ੍ਹਾਂ ਨੇ ਦੱਸਿਆ ਬਾਬਾ ਜੀ ਬਾਰੇ। ਔਰ ਵੇਖੋ, ਪਿਤਾ ਜੀ ਦੀ ਗੱਲ ਮੈਂ ਦੱਸਣ ਲੱਗਾ ਵੀ ਕਿੰਨਾ ਕੁਛ ਉਹਨਾਂ ਦੇ ਖਿਲਾਫ ਬੇਟੀ ਨੇ ਬੋਲਿਆ, ਪਰ ਪਿਤਾ ਜੀ ਅੱਜ ਵੀ ਇੱਕ ਵੀ ਲਫ਼ਜ਼ ਉਹਨਾਂ ਨੇ, ਇੱਕ ਲਫ਼ਜ਼ ਵੀ ਬੇਟੀ ਦੇ ਖਿਲਾਫ ਕੋਈ ਉਹਨਾਂ ਨੇ ਮਾੜਾ ਨਹੀਂ ਕਿਹਾ। ਉਹ ਕਹਿੰਦੇ ਵੀ ਅੱਜ ਵੀ ਸਾਡੀ ਬੇਟੀ ਸਾਡੇ ਘਰ ਆ ਜੇ ਅਤੇ ਅਸੀਂ ਉਹਨਾਂ ਨੂੰ ਮਤਲਬ ਖੁਸ਼ੀ ਖੁਸ਼ਹਾਲੀ ਰੱਖ ਸਕਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਕੋਈ ਵਿੱਚ ਪੈ ਕੇ ਸਾਡੇ ਪਰਿਵਾਰ ਦਾ ਕੋਈ ਮਨ ਮਨੌਟੀ ਹੋ ਜੇ, ਸਾਨੂੰ ਕੋਈ ਇਤਰਾਜ਼ ਨਹੀਂ ਗਾ। ਪਰ ਜੇਕਰ ਆਹ ਵੇਖੋ, ਸਾਡੇ ਜਿਹੜੇ ਸਤਿਕਾਰਯੋਗ ਸਾਡੇ ਗੁਆਂਢੀ ਜਿਹੜੇ ਇਹਨਾਂ ਨੇ ਪਰਮਿੰਦਰਪਾਲ ਸਿੰਘ ਜੀ, ਇਹਨਾਂ ਨੇ ਦੱਸਿਆ ਕਿ ਮੈਂ ਬਚਪਨ ਤੋਂ ਹੀ ਦੇਖਦੇ ਆ ਰਹੇ, ਇਹ ਜਿਹੜੇ ਬਾਬਾ ਜੀ ਉਹਨਾਂ ਤੋਂ ਵੱਡੇ ਆ, ਔਰ ਕਹਿੰਦੇ ਮੈਂ ਬਚਪਨ ਤੋਂ ਹੀ ਦੇਖਦਾ ਆ ਰਿਹਾ ਵੀ ਇਹਨਾਂ ਨੇ ਕੋਈ ਜ਼ਿੰਦਗੀ 'ਚ ਕੋਈ ਨਸ਼ਾ ਨਹੀਂ ਕੀਤਾ। ਇਸ ਤੋਂ ਵੱਡੀ ਕਿਹੜੀ ਗੱਲ ਹੁੰਦੀ ਆ। ਔਰ ਜੇਕਰ ਜ਼ਮੀਨ ਦੀ ਗੱਲ ਵੀ ਤੁਹਾਨੂੰ ਮੈਂ ਦੱਸੀ ਵੀ ਜ਼ਮੀਨ ਅੱਜ ਵੀ ਉਨੀ ਆ ਜਿੰਨੀ ਇਹਨਾਂ ਦੀ ਅੱਜ ਤੋਂ 10-15 ਸਾਲ ਜਿੰਨਾ ਵੀ ਸਮਾਂ ਪੁਰਾਣੀ ਜਿਹੜੀ ਬਜ਼ੁਰਗਾਂ ਨੇ ਇਹਨਾਂ ਨੂੰ ਦਿੱਤੀ ਸੀ, ਇਹਨਾਂ ਨੇ ਸੰਭਾਲੀ ਹੋਈ ਆ। ਬੇਟੀ ਨੇ ਜੋ ਇਲਜ਼ਾਮ ਲਾਏ ਉਹ ਬਿਲਕੁਲ ਬੇਬੁਨਿਆਦ ਆ। ਜ਼ਮੀਨ ਦਾ ਇੱਕ ਇੱਕ ਮਰਲਾ ਵੀ ਜਿਹੜਾ ਇੱਧਰ ਉੱਧਰ ਨਹੀਂ ਹੋਇਆ। ਉਹ ਠੇਕੇ 'ਤੇ ਜ਼ਮੀਨ ਦਿੰਦੇ। ਚਲੋ ਆਪ ਵਿਚਾਰੇ ਇੱਕ ਤਾਂ ਮਾਤਾ ਦੀ ਸੇਵਾ ਕਰਦੇ, ਮਾਤਾ ਵਿਚਾਰੀ ਅਪਾਹਜ ਹੋਈ ਆ, ਗੈਂਠੀਏ ਦੀ ਬਿਮਾਰੀ ਕਰਕੇ ਵਿਚਾਰੀ ਉਹ ਨਾ ਤਾਂ ਚੱਲ ਫਿਰ ਸਕਦੀ ਆ, ਨਾ ਉਹ ਕੁਛ ਕੋਈ ਕੰਮ ਹੁੰਦਾ ਵਾ, ਹੱਡ ਪੈਰ ਮੁੜ ਗਏ ਆ। ਇੱਕ ਗੈਂਠੀਏ ਦੀ ਬਹੁਤ ਭੈੜੀ ਬਿਮਾਰੀ ਹੁੰਦੀ ਜਿਹਦੇ ਕਰਕੇ ਜਿਹਦੇ ਨਾਲ ਬੰਦਾ ਜੂੜਿਆ ਜਾਂਦਾ ਵਾ। ਔਰ ਇਹ ਵਿਚਾਰੇ ਬਜ਼ੁਰਗ ਜਿਹੜੇ ਆ ਉਹਨਾਂ ਦੀ ਸੇਵਾ ਕਰਦੇ ਆ ਵਿਚਾਰੇ। ਪਹਿਲਾਂ ਤਾਂ ਆਟੋ ਚਲਾਉਂਦੇ ਆ, ਬੱਚੇ ਲੈ ਕੇ ਜਾਂਦੇ ਆ ਸਕੂਲ ਕਾਲਜ, ਔਰ ਉਸ ਤੋਂ ਬਾਅਦ ਘਰ ਆਉਂਦੇ ਆ, ਘਰ ਆ ਕੇ ਰੋਟੀ ਪਾਣੀ ਬਣਾਉਂਦੇ ਆ ਔਰ ਮਾਤਾ ਦੀ ਸੇਵਾ ਕਰਦੇ ਆ। ਪਰ ਇਹਨਾਂ ਨੇ ਇਹ ਗੱਲ ਕਹੀ ਵੀ ਜੋ ਵੀ ਬੇਟੀ ਨੇ ਜੋ ਕੁਛ ਵੀ ਕਿਹਾ ਨਾ, ਸਭ ਦਾ ਸਭ ਤੁਹਾਡੇ ਸਾਹਮਣੇ ਹੋਰ ਵੀ ਚੈਨਲਾਂ 'ਤੇ ਚੱਲਿਆ ਵਾ। ਇਹ Summer News ਦੇ ਜ਼ਰੀਏ ਵੀ ਤੁਹਾਨੂੰ ਇਹ ਸਭ ਕੁਝ ਵਿਖਾਤਾ ਕਿ ਸਾਰਾ ਕੁਛ ਉਹਨਾਂ ਨੇ ਜੋ ਵੀ ਬੇਟੀ ਨੇ ਬੋਲਿਆ ਸਾਰਾ ਝੂਠ ਆ, ਬੇਬੁਨਿਆਦ ਆ। ਔਰ ਇਹਨਾਂ ਦੇ ਜਿਹੜੇ ਪਿਤਾ ਜੀ ਆ ਬੇਟੀ ਦੇ, ਬਿਲਕੁਲ ਸੱਚੇ ਸੁੱਚੇ ਆਦਮੀ ਆ। ਅੱਜ ਤੱਕ ਉਹਨਾਂ ਦਾ ਕੋਈ ਵੀ ਪਿੰਡ, ਪੂਰੇ ਪਿੰਡ 'ਚੋਂ ਅਸੀਂ ਬੜੇ ਲੋਕਾਂ ਨੂੰ ਪੁੱਛਿਆ ਇਹਨਾਂ ਬਾਰੇ, ਸਭ ਨੇ ਇਹੋ ਕਿਹਾ ਕਿ ਬਹੁਤ ਵਧੀਆ ਇਨਸਾਨ ਆ। ਮਾਤਾ ਜੀ ਨਾਲ ਵੀ ਗੱਲਬਾਤ ਕਰਾਂਗੇ। ਮਾਤਾ ਜੀ, ਬਾਬਾ ਜੀ ਬਾਰੇ ਕੀ ਜਾਣਦੇ ਜੇ?
ਹਾਂਜੀ, ਬਹੁਤ ਵਧੀਆ ਆਟੋ ਚਲਾਉਂਦਾ ਵਿਚਾਰਾ, ਆਪਦਾ ਗੁਜ਼ਾਰਾ ਕਰਦਾ ਬਹੁਤ ਵਧੀਆ।
ਨਹੀਂ, ਜਿੱਦਾਂ ਲੋਕ ਬੇਟੀ ਨੇ ਇਲਜ਼ਾਮ ਲਾਏ ਵੀ ਬਾਬਾ ਜੀ ਨਸ਼ੇ ਪੱਤੇ ਬੜੇ ਕਰਦੇ, ਤੁਸੀਂ ਵੇਖਿਆ ਕਦੀ ਨਸ਼ੇ ਕਰਦੇ?
ਨਾ ਨਾ, ਸਾਡੇ ਕੋਲ ਰਹਿੰਦਾ, ਸਾਡੇ ਹੱਥਾਂ ਹੀ ਪਲਿਆ ਸੀ ਤਾਂ ਤੇ ਸਾਰੀ ਕਿਸੇ ਦੇ ਕੋਲ ਕੋਈ ਗੱਲਬਾਤ ਨਹੀਂ, ਕਿਰਾਏ ਤੇ ਰਹਿੰਦੇ ਰਹੇ।
ਅੱਛਾ ਜੀ।
ਇਹਨਾਂ ਘਰ ਆਏ ਅਸੀਂ, ਪੁੱਛ ਲਓ ਬਾਬਾ ਜੀ ਮੂੰਹ 'ਤੇ ਕੋਈ।
ਮਤਲਬ ਕਿੰਨੇ ਚਿਰ ਤੋਂ ਜਾਣਦੇ ਬਾਬਾ ਜੀ ਨੂੰ?
ਬਹੁਤ ਚਿਰ ਤੋਂ, ਬਚਪਨ ਤੋਂ ਹੀ ਬੋਲ।
ਅੱਛਾ ਜੀ।
ਹਾਂਜੀ। ਹਾਂ।
ਤੇ ਤੁਹਾਂ ਕਦੀ ਕਦੀ ਦੇਖਿਆ ਨਸ਼ਾ ਪੱਤਾ ਕਰਦੇ ਆ?
ਨਾ ਨਾ, ਕੋਈ ਗੱਲਬਾਤ ਨਹੀਂ ਭਾਜੀ।
ਮਤਲਬ ਜੋ ਵੀ ਸਾਰੇ ਇਲਜ਼ਾਮ ਜਿਹੜੇ ਝੂਠੇ ਲਾਏ ਆ।
ਹਾਂਜੀ ਹਾਂਜੀ, ਝੂਠੇ।
ਠੀਕ ਆ। ਵੇਖੋ ਜੀ, ਆ ਮੇਰੇ ਕੋਲ ਵੀਰ ਵੀ ਆਏ ਇੱਕ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਂ ਜੀ ਗੁਰਮੇਜ ਸਿੰਘ।
ਗੁਰਮੇਜ ਸਿੰਘ ਜੀ, ਤੁਸੀਂ ਕਦੀ ਬਾਬਾ ਜੀ ਨੂੰ ਨਸ਼ੇ ਕਰਦਿਆਂ ਵੇਖਿਆ ਅੱਜ ਤੱਕ?
ਬਾਬਾ ਜਦੋਂ ਦਾ ਜੰਮਿਆ ਨਾ, ਅਸੀਂ ਇਹਦੇ ਪੋਤੜਿਆਂ ਦੇ ਵਾਕਬ ਹਾਂ, ਇਹਨੇ ਕਿਤੇ ਵੇਖਿਆ ਵੀ ਨਹੀਂ ਹੋਣਾ, ਵੇਖਿਆ ਵੀ ਨਹੀਂ ਹੋਣਾ।
ਹਾਂਜੀ। ਨਸ਼ਾ ਵੇਖਿਆ ਵੀ ਨਹੀਂ ਗਾ।
ਐਵੇਂ ਪਤਾ ਗੱਲ ਕੀ ਆ, ਅਸੀਂ ਝੂਠ ਮਾਰੀਏ, ਸਾਨੂੰ ਅਸੀਂ ਕਿਸੇ ਨਾ ਕਿਸੇ ਕੋਲ ਲੈਣਾ ਨਾ ਦੇਣਾ, ਜੋ ਅਸਲੀਅਤ ਗੱਲ ਹੈ ਅਸੀਂ ਉਹੋ ਹੀ ਕਰਾਂਗੇ।
ਠੀਕ ਹੈ ਜੀ।
ਹੁਣ ਬਾਕੀ ਵੇਖੋ, ਜੇ ਘਰ ਦੇ ਵਿੱਚ ਇੱਕ ਭਾਂਡਾ ਹੁੰਦਾ ਵਾ, ਦੋ, ਇਕੱਲਾ ਭਾਂਡਾ ਤੇ ਖੜਕਦਾ ਹੀ ਨਹੀਂ।
ਜੋ ਲੜਾਈ ਝਗੜਾ ਤੇ ਹੋ ਜਾਂਦਾ, ਹਰ ਘਰ 'ਚ ਹੁੰਦਾ।
ਹੁਣ ਤੁਸੀਂ ਨਹੀਂ ਕਹਿ ਸਕਦੇ ਕਿ ਨਹੀਂ ਹੁੰਦਾ, ਮੈਂ ਨਹੀਂ ਕਹਿ ਸਕਦਾ ਨਹੀਂ ਹੁੰਦਾ, ਹਰ ਘਰ 'ਚ ਹੁੰਦਾ ਵਾ।
ਬਿਲਕੁਲ ਬਿਲਕੁਲ, ਹਰ ਘਰ 'ਚ ਹੁੰਦਾ।
ਤੇ ਜੇ ਆਪਾਂ ਉਹਨੂੰ ਲਈ ਜਾਈਏ ਕਿ ਆਹ ਹੋ ਗਿਆ, ਉਹ ਹੋ ਗਿਆ, ਇਹ ਕੋਈ ਇਸ਼ੂ ਨਹੀਂ ਹੁੰਦਾ।
ਠੀਕ ਹੈ ਜੀ।
ਬਾਕੀ ਇਹ ਆਪਣੇ ਲੱਗ ਸੀ, ਮੈਂ ਇਹਨੂੰ ਥਾਂ ਇੱਥੋਂ ਲਕੀਰ ਮਾਰ ਕੇ ਤੀਜੇ ਥਾਂ ਦੇ ਕੇ ਗਿਆ, ਇਹਨੂੰ ਕੋਠਾ ਦਿੱਤਾ, ਸਾਰਾ ਚੀਜ਼ ਇਹਦੇ ਦੇ ਕੇ ਗਿਆ। ਮੁੜ ਕੇ ਇਹ ਚਲੇ ਗਏ, ਇੱਥੋਂ ਸ਼ਿਫਟ ਕਰ ਲਿਆ ਥਾਂ, ਉੱਧਰ ਚਲੇ ਗਏ। ਮੈਂ ਇਹਨਾਂ ਦੇ ਘਰ ਵੀ ਗਿਆ, ਫਿਰ ਮੁੜ ਕੇ ਮੈਂ ਇਹਨੂੰ ਆਖਿਆ ਵੀ ਸ਼ਰਨਾ ਤੂੰ ਆਪਾਂ ਇੱਥੇ ਬੈਠੇ ਚੰਗੇ ਨਹੀਂ ਲੱਗਦੇ, ਜਦੋਂ ਆਪਣਾ ਘਰ ਬਾਹਰ ਆ ਆਪਾਂ ਤਾਂ ਚੰਗੇ ਲੱਗੀਏ, ਤਾਂ ਜਾਈਏ। ਜਦੋਂ ਸਾਡੇ ਕੋਲ ਕੁਛ ਹੈ ਨਹੀਂ, ਫਿਰ ਆਪਾਂ ਕਿਰਾਏ 'ਤੇ ਜਾਈਏ ਵੀ ਜਾਂ ਕੁਛ ਅਗਲਾ ਕਰਦਾ ਵਾ ਅਤੇ ਜਾਂ ਇਹ ਕੁਛ ਨਹੀਂ ਇਹਨੇ ਕੋਲ ਹੈਗਾ, ਫਿਰ ਆਪਾਂ ਕਰ ਸਕਦੇ ਹਾਂ। ਫਿਰ ਇਹਦਾ ਉਹਦਾ ਵਰਲਡ ਕੀ ਸੀ, ਉਹਨਾਂ ਕਿਹਾ ਕਿ ਉਹਨੇ ਕਿਹਾ ਕਿ ਮੈਂ ਹੱਥ ਘਰ ਚਲੀ ਆਉਂਦੇ 10 ਕੋਹ ਮੈਂ ਇੱਧਰ ਜਾਊਂ,
ਇਹਨਾਂ ਦੀ ਘਰਵਾਲੀ ਨੇ ਕਿਹਾ?
ਘਰ ਵਾਲੀ ਨੇ ਕਿਹਾ। ਮੈਂ ਮੂੰਹ ਤੇ ਵੀ ਆਖੂੰਗਾ, ਹੁਣ ਵੀ ਕਹਿਣਾ, ਐ ਇੱਕ ਇੱਕ ਮਤਲਬ ਰੱਤੀ ਵੀ ਝੂਠ ਨਹੀਂ ਬੋਲਣਾ। ਕਿਉਂ ਬੋਲੀਏ? ਜਿਹੜੀ ਗੱਲ ਹੋਈ ਅਸੀਂ ਉਹੋ ਹੀ ਕਰਨੀ। ਫਿਰ ਉਹਨਾਂ ਆਖਿਆ ਇਹਨੇ ਪੈਲੀ ਬੰਨਾ ਵੇਚਤਾ, ਖਾ ਗਿਆ ਪੈਲੀ ਬੰਨੇ। ਚਲੋ ਤੁਹਾਨੂੰ ਵਿਖਾ ਲਾਂ ਮੈਂ, ਠੇਕੇ ਦਿੱਤੀ ਆ ਤੇ ਕਮਾਈ ਕਰਦਾ ਵਾ ਇਹਨੇ।
ਬਿੱਟੂ ਹੋਣਾ ਨੂੰ।
ਇਹ ਤੇ ਇਹਦੇ ਉੱਤੇ ਤੂੰ ਆਂਦੀ ਸ਼ਰਾਬ ਪੀਂਦਾ, ਚਾਹ ਨਹੀਂ ਪੀਂਦਾ? ਉਹ ਤੇ ਇਹ ਆ ਕੇ ਚਾਹ ਵੀ ਘਰ ਪੀਣੀ ਇਹਨੇ।
ਬਿਲਕੁਲ, ਮਤਲਬ ਜਿੰਨੇ ਵੀ ਮਾਵਾਂ ਧੀਆਂ ਨੇ, ਜਿੰਨੇ ਵੀ ਇਹਨਾਂ ਤੇ ਇਲਜ਼ਾਮ ਲਾਏ, ਸਾਰੇ ਜਿਹੜੇ ਝੂਠੇ ਤੁਹਾਡੇ ਕਹਿਣ ਮੁਤਾਬਕ ਹੈ ਜੀ?
ਕੋਈ ਚੋ ਆ।
ਹਾਂ, ਠੀਕ ਹੈ ਜੀ। ਮੈਂ ਜੰਡਿਆਲਾ ਗੁਰੂ ਤੋਂ ਜਸਪਾਲ ਸ਼ਰਮਾ, ਦਾ summer news.